ਆਪਣੀ ਰੰਜਿਸ਼ ਹੀ ਕਿਸੇ ਨਾਲ ਨਹੀਂ ਹੈਗੀ।
ਕੋਈ ਕਿਸੇ ਨਾਲ ਸਰ ਲੜਾਈ ਝਗੜਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਕੋਈ।
ਕੀ ਸ਼ੁਭ ਨਾਮ ਕੀ ਤੁਹਾਡਾ? ਉਹਦੀ ਲੋੜ ਨਹੀਂ ਹੈ, ਤੁਸੀਂ ਆਪਣਾ ਕੰਮ ਕਰੀ ਚੱਲੋ। ਤੁਸੀਂ ਇੱਥੇ ਦੋ ਤਿੰਨ ਬੰਦੇ ਲਾ ਦਿਓ, ਹਾਂ ਹਾਂ, ਚੌਂਕੀ ਲਾ ਦਿਓ, ਇੱਥੇ ਨਾਲ ਲਾਓ। ਨਹੀਂ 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 ਆਪਾਂ ਕਰ ਰਹੇ ਹਾਂ।
ਪੀਸੀਆਰ, ਹਾਂਜੀ।
ਸਰ, ਤਕਰੀਬਨ ਇਹ ਗੋਲੀ ਚੱਲੀ ਹੈ ਜੀ ਕੱਲ, ਕਾਫੀ ਪਰਿਵਾਰ ਤੇ ਦਹਿਸ਼ਤ ਮਾਹੌਲ, ਸ਼ਹਿਰ 'ਚ ਵੀ ਸ਼ਾਇਦ ਦਹਿਸ਼ਤ ਦਾ ਮਾਹੌਲ ਹੈ ਜੀ।
ਦੇਖੋ, ਕੱਲ ਮੰਦਭਾਗੀ ਘਟਨਾ ਵਾਪਰੀ ਹੈ ਜੰਡਿਆਲਾ ਸ਼ਹਿਰ ਦੇ ਵਿੱਚ, ਦਰਸ਼ਨੀ ਬਾਜ਼ਾਰ ਦੇ ਵਿੱਚ ਆ ਸੋਨੂ ਜਿਊਲਰਸ ਦੇ ਸਾਹਮਣੇ ਕੁਝ ਅਣਪਛਾਤੇ ਬੰਦੇ ਆਏ, ਉਹਨਾਂ ਨੇ ਫਾਇਰ ਕੀਤੇ ਨੇ। ਆ ਕਿਸੇ ਦਾ ਨੁਕਸਾਨ ਨਹੀਂ ਹੋ ਪਾਇਆ, ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਔਰ ਅਸੀਂ ਇਹਦੇ ਵਾਸਤੇ ਅ, ਸਾਡੇ ਐਸਐਸਪੀ ਸਾਹਿਬ ਅੱਜ ਅ, ਮੁਆਇਨਾ ਕਰਨ ਪਹੁੰਚੇ ਨੇ। ਅਸੀਂ ਅ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਾਫੀ ਟਰੇਸ ਕਰ ਰਹੇ ਹਾਂ। ਸੀਸੀਟੀਵੀ ਕੈਮਰਿਆਂ ਰਾਹੀਂ ਵੀ ਸਾਡੀਆਂ ਟੀਮਾਂ ਪੂਰੀਆਂ ਲੱਗ ਗਈਆਂ ਨੇ। ਬਹੁਤ ਜਲਦ ਅਸੀਂ ਉਹਨਾਂ ਨੂੰ ਜਿਹੜਾ ਰਾਉਂਡ ਅਪ ਕਰ ਲਾਂਗੇ ਔਰ ਕੋਈ ਵੀ ਇਹੋ ਜਿਹੀ ਅ, ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ, ਉਹਨਾਂ ਨੂੰ ਸਿਰ ਨਹੀਂ ਚੁੱਕਣ ਦਿਆਂਗੇ ਇਲਾਕੇ ਦੇ ਵਿੱਚ ਔਰ ਇਹਨਾਂ ਨੂੰ ਬਹੁਤ ਜਲਦੀ ਰਾਉਂਡ ਅਪ ਕਰਕੇ ਤੇ ਤਹਿ ਤੱਕ ਪਹੁੰਚਿਆ ਜਾਏਗਾ ਕਿ ਇਹਦੇ ਪਿੱਛੇ ਕਾਰਨ ਕੀ ਨੇ। ਬਾਕੀ ਕਪਲ ਜੀ, ਇਹ ਮੇਰਾ ਸਾਰਾ ਜੰਡਿਆਲਾ ਆਪਦਾ ਪਰਿਵਾਰ ਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਆਪਦੀ ਅ, ਦੁਕਾਨ ਖੋਲ੍ਹੋ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਆ। ਅਸੀਂ ਅ, ਇੱਥੇ ਫੋਰਸ ਵੀ ਹੋਰ ਜਿਹੜੀ ਆ ਉਹ ਡਿਪਿਊਟ ਕਰ ਰਹੇ ਹਾਂ ਔਰ ਅ, ਹਰ ਤਰ੍ਹਾਂ ਦੀ ਅ, ਹਿਫਾਜ਼ਤ ਕਰਨਾ, ਸ਼ਹਿਰ ਵਾਸੀਆਂ ਦੀ ਅ, ਜਿਹੜਾ ਇਹ ਹਿਫਾਜ਼ਤ ਕਰਨਾ, ਉਹ ਸਾਡਾ ਮੁੱਢਲਾ ਅ, ਫਰਜ਼ ਆ। ਸੋ ਅਸੀਂ ਇਹਦੇ ਉੱਤੇ ਅ, ਬਹੁਤ ਤੇਜ਼ੀ ਦੇ ਨਾਲ ਕੰਮ ਕਰਕੇ ਅਸੀਂ ਦੋਸ਼ੀ ਫੜ ਰਹੇ ਹਾਂ।
ਸਰ, ਪਿਛਲੇ ਸਮੇਂ ਵਿੱਚ ਪੁਲਿਸ ਦਾ ਕਾਫੀ ਜਿਹੜੀ ਅਹ, ਨਫਰੀ ਵਧੀ ਸੀ, ਪਰ ਹੁਣ ਫਿਰ ਥੋੜੇ ਦਿਨਾਂ ਤੋਂ ਜਿਹੜੀ ਨਫਰੀ ਘਟਾ ਦਿੱਤੀ ਗਈ।
ਕੋਈ ਦੇਖੋ ਦੇਖੋ ਕੋਈ ਇਲੈਕਸ਼ਨ ਸੀਗੀ ਪਿੱਛੇ, ਇਲੈਕਸ਼ਨ ਦੇ ਵਿੱਚ ਜਾ ਕੇ ਕੁਝ ਬੰਦੇ ਜਿਹੜੇ ਸੀਗੇ, ਤੁਹਾਨੂੰ ਪਤਾ ਪਿੰਡਾਂ ਦੀਆਂ ਇਲੈਕਸ਼ਨਾਂ ਸੀਗੀਆਂ, ਉਹਦੇ ਵਾਸਤੇ ਥੋੜ੍ਹੇ ਜਿਹੇ ਬੰਦੇ ਉੱਧਰ ਡਿਪਿਊਟ ਕਰਨੇ ਪਏ ਸੀਗੇ।
ਚੌਂਕੀ ਮੁਲਾਜ਼ਮ ਸਾਰੇ ਤਿੰਨ ਆ।
ਦੁਬਾਰਾ ਅਸੀਂ ਨਫਰੀ ਜਿਹੜੀ ਆ ਉਹ ਪੂਰੀ ਇੱਥੇ ਕਰ ਰਹੇ ਹਾਂ।
ਸਰ, ਪੀਸੀਆਰ ਜਦੋਂ ਮੋਟਰਸਾਈਕਲ ਲੱਗੇ ਸੀ ਉਦੋਂ ਕਾਫੀ ਇਹਨਾਂ ਚੀਜ਼ਾਂ ਦਾ ਬਚਾਅ ਸੀ। ਕੀ ਦੁਬਾਰਾ ਪੀਸੀਆਰ ਹੁਣ ਮੋਟਰਸਾਈਕਲ?
ਦੁਬਾਰਾ ਪੀਸੀਆਰ ਵੀ ਲਗਾ ਰਹੇ ਹਾਂ ਜੀ, ਨਫਰੀ ਵੀ ਵਧਾ ਰਹੇ ਹਾਂ ਔਰ ਪੀਸੀਆਰ ਵੀ ਲਗਾ ਰਹੇ ਹਾਂ।